ਫਿਲਮੀ ਅਦਾਕਾਰ ਅਤੇ ਪੰਜਾਬੀ ਗਾਇਕ ਸਰਬਜੀਤ ਸਿੰਘ ਚੀਮਾ ਦੇਰ ਰਾਤ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਹੋਇਆ ਨਤਮਸਤਕ। ਰੂਹਾਨੀਅਤ ਦਾ ਕੇਂਦਰ ਸ੍ਰੀ ਦਰਬਾਰ ਸਾਹਿਬ, ਜਿੱਥੇ ਵੱਡੀ ਗਿਣਤੀ 'ਚ ਸੰਗਤਾਂ ਮੱਥਾ ਟੇਕਣ ਪਹੁੰਚਦੀਆਂ ਹਨ, ਉੱਥੇ ਹੀ ਦੇਰ ਰਾਤ ਫਿਲਮੀ ਅਦਾਕਾਰ ਤੇ ਪੰਜਾਬੀ ਗਾਇਕ ਸਰਬਜੀਤ ਸਿੰਘ ਚੀਮਾ ਵੀ ਦਰਬਾਰ ਸਾਹਿਬ ਵਿੱਚ ਮੱਥਾ ਟੇਕਣ ਪਹੁੰਚਿਆ। ਉਹਨਾਂ ਦਰਬਾਰ ਸਾਹਿਬ ਵਿੱਚ ਮੱਥਾ ਟੇਕ ਕੇ ਸਰਬੱਤ ਦੇ ਭਲੇ ਦੀ ਅਰਦਾਸ ਵੀ ਕੀਤੀ। ਕੀ ਕੁਝ ਕਹਿਣਾ ਹੈ ਉਹਨਾਂ ਦਾ ਦਰਬਾਰ ਸਾਹਿਬ ਆਉਣ ਤੇ, ਆਓ ਜਾਣਦੇ ਹਾਂ।
ਸਾਧ ਸੰਗਤ ਜੀ, ਅੱਜ ਗੁਰੂ ਰਾਮਦਾਸ ਸਾਹਿਬ ਜੀ ਦੀ ਨਗਰੀ ਆ ਕੇ ਜਿਵੇਂ ਹਰ ਵਾਰ ਦੀ ਤਰ੍ਹਾਂ ਸਕੂਨ ਮਿਲਦਾ, ਉਸੇ ਤਰ੍ਹਾਂ ਸਕੂਨ ਮਿਲਿਆ। ਦਰਸ਼ਨ ਕੀਤੇ ਦਰਬਾਰ ਸਾਹਿਬ ਦੇ ਔਰ ਸੰਗਤ ਦੇ, ਔਰ ਬਹੁਤ ਚੰਗਾ ਲੱਗਿਆ। ਔਰ ਤੁਹਾਨੂੰ ਸਾਰਿਆਂ ਨੂੰ ਵੀ ਇੱਥੇ ਆਉਣ ਦਾ ਜੋ ਵੀ ਮੈਂ ਤੁਹਾਨੂੰ ਬੇਨਤੀ ਕਰਦਾ, ਕਿਉਂਕਿ ਇਹ ਉਹ ਦਰਬਾਰ ਹੈ ਜਿਹੜਾ ਦਰਬਾਰ ਅਸੀਂ ਕੋਈ ਵੀ ਮੰਨਤ ਸੁੱਖ ਮੰਗਦੇ ਹਾਂ, ਸਾਡੀ ਹਰ ਮੁਰਾਦ ਪੂਰੀ ਹੁੰਦੀ ਹੈ। ਔਰ ਮਾਲਕ ਦੇ ਚਰਨਾਂ ਦੇ ਵਿੱਚ ਜੁੜ ਕੇ ਰਹਿਣਾ, ਇਨਸਾਨ ਇੱਕ ਮਾਲਕ ਦਾ ਸਿਰਜਿਆ ਹੋਇਆ ਜਿਹੜਾ ਇਨਸਾਨ ਹੈ, ਉਹ ਮਾਲਕ ਦੇ ਚਰਨੀਂ ਲੱਗਾ ਰਵੇ ਤੇ ਬਹੁਤ ਚੰਗੀ ਗੱਲ ਹੈ। ਤੇ ਅੱਜ ਹਰ ਤਰ੍ਹਾਂ ਦੀ ਤਰ੍ਹਾਂ ਇਸ ਵਾਰ ਵੀ ਆ ਕੇ ਬਹੁਤ ਚੰਗਾ ਲੱਗਾ। ਔਰ ਮੈਂ ਦੁਆ ਕਰਦਾ ਕਿ ਪੂਰਾ ਜੋ ਹਜੂਮ ਹੈ, ਕੋਈ ਕੁੱਲ ਕਾਇਨਾਤ ਦੇ ਉੱਤੇ ਬਾਬਾ ਨਾਨਕ, ਗੁਰੂ ਰਾਮਦਾਸ, ਦਸੇ ਗੁਰੂ, ਪੀਰ ਪੈਗੰਬਰ ਮਿਹਰ ਕਰਨ, ਸਭ ਨੂੰ ਚੜ੍ਹਦੀ ਕਲਾ ਬਖਸ਼ਣ, ਸਭ ਨੂੰ ਖੁਸ਼ੀਆਂ ਬਖਸ਼ਣ ਤੇ ਸਦਾ ਹਰ ਇੱਕ ਬੰਦਾ ਸਲਾਮਤ ਰਹੇ, ਚੜ੍ਹਦੀ ਕਲਾ ਦੇ ਵਿੱਚ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਨਵਾਂ ਜੀ ਐਲਬਮ, ਇਹ ਦੋ ਤੇ ਫਿਲਮਾਂ ਰੈਡੀ ਨੇ, ਸੁੱਚਾ ਸੂਰਮਾ ਐਂਡ ਉੱਚਾ ਦਰ ਬਾਬੇ ਨਾਨਕ ਦਾ ਫਿਲਮ ਜਿਹੜੀ ਉਹਦੀ ਸ਼ੂਟਿੰਗ ਕੰਪਲੀਟ ਹੋ ਗਈ ਹੈ। ਯੋਗਰਾਜ ਜੀ, ਦੇਵ ਖਰੋੜ, ਮੋਨਿਕਾ ਗਿੱਲ, ਈਸ਼ਾ ਰਿਖੀ ਔਰ ਮੈਂ, ਬਹੁਤ ਅੱਛੀ ਟੀਮ ਆ ਜੀ। ਔਰ ਤਰਨਵੀਰ ਜਗਪਾਲ ਸਾਹਿਬ ਦੀ ਡਾਇਰੈਕਸ਼ਨ ਹੈ, ਉਹਨਾਂ ਨੇ ਬਹੁਤ ਅੱਛੇ ਤਰੀਕੇ ਨਾਲ ਫਿਲਮ ਜਿਹੜੀ ਹੈ ਸ਼ੂਟ ਕੀਤੀ ਹੈ। ਉਹਨਾਂ ਦੀ ਡਾਇਰੈਕਸ਼ਨ ਪਹਿਲਾਂ ਵੀ ਰੱਬ ਦਾ ਰੇਡੀਓ ਵਨ, ਰੱਬ ਦਾ ਰੇਡੀਓ ਟੂ, ਦਾਣਾ ਪਾਣੀ ਵਰਗੀਆਂ ਬਹੁਤ ਵੱਡੀਆਂ ਫਿਲਮਾਂ ਉਹਨਾਂ ਨੇ ਦਿੱਤੀਆਂ। ਤੇ ਕੈਨੇਡਾ ਦੇ ਵਿੱਚ ਸ਼ੂਟ ਹੋਈ ਹੈ ਜੀ ਮੈਕਸੀਮਮ ਫਿਲਮ, ਜਿਹੜੀ ਪਰਸੋਂ ਹੀ ਕੰਪਲੀਟ ਹੋਈ ਹੈ। ਕੱਲ੍ਹ ਫਲਾਈਟ ਲੈ ਕੇ ਮੈਂ ਇੱਥੇ ਆਇਆ। ਤੇ ਇਹ ਫਿਲਮਾਂ ਨੇ ਜੀ, ਤੇ ਇੱਕ ਕੈਸਟ ਐਲਬਮ ਜਿਹੜੀ ਜਿਹਦੇ ਵਿੱਚ ਤੇਰ੍ਹਾਂ ਗੀਤ ਇਹ ਮੇਰੇ ਆ ਰਹੇ ਆ, ਇਹਦਾ ਟਾਈਟਲ ਹੈ ਭੰਗੜੇ ਦਾ ਕਿੰਗ। ਉਹਦੇ ਵਿੱਚ ਫੋਕ Song, pop Song, bhangra ਨੱਚਣ ਕੁੱਦਣ ਵਾਲੇ Song, ਸਮਾਜ ਨੂੰ ਮੈਸੇਜ ਦੇਣ ਵਾਲੇ Song, ਜਿਵੇਂ ਦਾ ਮੈਂ ਪਹਿਲਾਂ ਜਿੰਨੀਆਂ ਐਲਬਮਸ ਕੀਤੀਆਂ, ਇਹ ਮੇਰੀ ਸਤਾਰ੍ਹਵੀਂ ਐਲਬਮ ਹੋਏਗੀ ਜੀ। ਔਰ ਮੈਂ ਆਸ ਕਰਦਾ ਕਿ ਜਿਹੜੀ ਜਿਹੜੀ ਸੰਗਤ ਹੈ ਇਸ ਐਲਬਮ ਨੂੰ ਵੀ ਬਹੁਤ ਸਾਰਾ ਪਿਆਰ ਦਊਗੀ। ਤੇ ਇੱਕ ਵਾਰੀ ਫੇਰ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।